ਜੇ ਫਿੱਟ ਰਹਿਣਾ, ਫਿੱਟ ਰਹਿਣ ਦੇ ਲਈ Gym ਹੀ ਜ਼ਰੂਰੀ ਆ?
ਨਹੀਂ ਬਈ, ਜਮੇ ਨਹੀਂ, 1% ਵੀ ਨਹੀਂ।
Gym ਤੋਂ।
ਹਾਂ, ਜਿੱਥੇ ਕਿਤੇ ਤੁਸੀਂ ਫਿਰਦੇ ਹੋ, ਜੇ ਤੁਹਾਡੇ ਕੋਲੇ ਬਾਹਰ ਆਉਣ ਲਈ ਵੀ ਟਾਈਮ ਹੈ ਨਹੀਂ, ਘਰ ਦੀ ਛੱਤ ਹੈਗੀ ਆ, ਜੇ ਉਹ ਵੀ ਹੈ ਨਹੀਂ, ਘਰ ਦੇ ਕਮਰੇ 'ਚ ਵੀ ਹਿੱਲ ਜੁਲ ਕਰਨੀ ਆ ਥੋੜ੍ਹੀ ਬਹੁਤੀ, ਜਾਂ ਸਾਰਿਆਂ ਤੋਂ ਵਧੀਆ ਵੀ ਨਿਕਲ ਜੋ ਘਰੋਂ ਅਤੇ ਸੈਰ ਕਰਕੇ ਆਓ ਆਪਦਾ, ਜਦੋਂ ਵੀ ਤੁਹਾਨੂੰ ਟਾਈਮ ਲੱਗਦਾ।
ਹੂੰ ਹੂੰ ਹੂੰ
ਹਾਂ, ਕੋਈ ਜ਼ਰੂਰੀ ਨਹੀਂ ਹੈ ਘਰ ਦਾ ਕੰਮ ਆ ਜਿਹੜਾ ਬੈਠ ਕੇ ਕਰ ਲਓ।
ਹੂੰ
ਇੱਕ ਵਾਰੀ ਮੈਨੂੰ ਮੌਕਾ ਮਿਲਿਆ ਸੀ, ਘਰੇ ਥੋੜ੍ਹਾ ਜਿਹਾ ਉਹ ਡੋਗੀ ਰੱਖੇ ਵੇ ਉਹਨਾਂ ਨੇ ਖਰਾਬ ਕਰਤਾ ਸੀ ਕੁਛ, ਘਰੇ ਬੈਠ ਕੇ ਪੋਚਾ ਲਾਉਣਾ ਪੈ ਗਿਆ ਅਤੇ ਮੇਰੇ 2 ਦਿਨ ਪੱਟ ਦੁਖੀ ਗਏ।
ਹੂੰ ਹੂੰ ਹੂੰ
ਮੈਨੂੰ ਲੱਗਿਆ ਯਾਰ ਵੀ ਕਮਾਲ ਆ ਬੀਬੀਆਂ ਜਿਹੜੀਆਂ ਰੋਜ਼ ਆਪਦਾ ਹੱਥੀਂ ਕੰਮ ਕਰਦੀਆਂ ਨਾ।
ਹਾਂ ਹਾਂ
ਅੱਜ ਕੱਲ੍ਹ ਤਾਂ ਉਹ ਆ ਗਏ ਖੜ੍ਹ ਕੇ ਜੇ ਲਾਉਣ ਵਾਲੇ ਪੋਚੇ ਜੇ ਆ ਗਏ, ਅਤੇ ਉਹ ਜਿਹੜਾ ਬੈਠ ਕੇ ਵਾਲਾ ਕੰਮ ਹੈ, ਉਹਦੇ ਨਾਲ ਕਿੰਨਾ ਐਕਟਿਵ ਰਹਿੰਦਾ ਸਰੀਰ।
ਬਿਲਕੁਲ।
ਅੱਜ ਤੋਂ 20 ਸਾਲ ਪਹਿਲਾਂ ਕਿੰਨੇ ਕੁ ਸਰਵਾਈਕਲ ਹੁੰਦੇ ਸੀ, ਕਿੰਨੇ ਕੁ ਬੈਕ ਪੇਨ ਹੁੰਦੇ ਸੀ, ਕਿਸੇ ਨੂੰ ਪਤਾ ਹੀ ਨਹੀਂ ਸੀ।
ਹੂੰ ਬਿਲਕੁਲ। ਹੂੰ
ਜਾਂ ਘੜਿਆਂ ਦੇ ਘੜੇ ਜਿਹੜੇ, ਜਿੱਦਾਂ ਪਾਣੀ ਦੀ ਸ਼ਾਰਟੇਜ ਆ ਜਿੱਥੇ ਰਾਜਸਥਾਨ ਵਰਗੇ ਇਲਾਕਿਆਂ 'ਚ ਤਾਂ ਹੁਣ ਵੀ ਹੈ, 10-10 ਘੜੇ ਸਿਰ 'ਤੇ ਰੱਖ ਕੇ ਬੀਬੀਆਂ ਲਿਜਾਈ ਜਾਂਦੀਆਂ।
ਹੂੰ
ਜਾ ਕੇ 2 ਦਿਨ ਉਹਨਾਂ ਦੀਆਂ ਕਲਾਸਾਂ ਲਾ ਦਿਓ ਵੀ ਐ ਇੱਥੇ ਨਾ ਆਹ ਜਿਹੜੇ ਉੱਪਰਲੇ ਮਣਕੇ ਆ, ਜੇ ਇਹਦੇ 'ਚ ਡਿਸਕ ਹੁੰਦੀ ਹੈ ਇੱਧਰ ਉੱਧਰ ਹੋ ਜੇ, ਉਹਨੂੰ ਸਰਵੀਕਲ ਸਪੌਂਡਲੋਸਿਸ ਬੋਲਦੇ ਆ ਜਾਂ ਸਰਵਾਈਕਲ ਬੋਲਦੇ ਆ। 2 ਦਿਨਾਂ ਨੂੰ ਉਹਨਾਂ ਦੇ ਵੀ ਪਟੇ ਜਿਹੇ ਲੱਗੇ ਦੇਖ ਲਓਗੇ ਤੁਸੀਂ।
ਹਾਂ
ਨਾ ਮਤਲਬ ਸਾਨੂੰ ਬਿਮਾਰੀਆਂ ਦੇ ਨਾਂ ਪਤਾ ਸੀ ਅਤੇ ਨਾ ਹੀ ਸਾਡੀ ਕੋਈ ਸੋਚ ਉਹੋ ਜਿਹੀ ਸੀ, ਬਸ ਡਿਊਟੀ ਹੁੰਦੀ ਸੀ, ਆਹ ਕਰਨਾ, ਆਹ ਕਰਨਾ, ਆਹ ਕਰਨਾ, ਥੱਕ ਹਾਰ ਕੇ ਆ ਕੇ ਪੈ ਗਏ।
ਹਾਂ ਹੂੰ।
ਕਿੰਨਿਆਂ ਕੁ ਨੂੰ ਡਿਪਰੈਸ਼ਨ ਸੀ, ਕਿਹੜੇ ਨੀਂਦ ਦੀਆਂ ਗੋਲੀਆਂ ਲੈਂਦੇ ਸੀ।
ਅੱਛਾ, ਇਹੀ ਕਾਰਨ ਆ ਜਿਵੇਂ ਹੁਣ ਬਠਿੰਡੇ 'ਚ ਹੀ ਜੇ ਨਿਗਾਹ ਮਾਰੀ ਸਾਡੇ ਦੇਖਦੇ ਦੇਖਦੇ ਹਸਪੀਟਲ ਦੀ ਤਾਦਾਦ ਇੰਨੀ ਕੁ ਵੱਧ ਗਈ, ਪਤਾ ਹੀ ਨਹੀਂ, ਮਤਲਬ ਗਿਣੇ ਹੀ ਨਹੀਂ ਜਾਂਦੇ।
ਹੂੰ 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 ਹੂੰ
ਤੇ ਵੱਡੀ ਗੱਲ ਹਸਪੀਟਲ ਵੀ ਸ਼ੋਰੂਮ ਵਰਗੇ ਆ, ਮਤਲਬ ਅਟਰੈਕਟਿਵ ਪੂਰਾ ਵੀ ਜਿਵੇਂ ਟੌਪ ਕਲਾਸ ਸ਼ੋਰੂਮ ਜਾਂ 5 ਸਟਾਰ ਹੋਟਲਾਂ ਵਰਗੇ ਇਸ ਤਰ੍ਹਾਂ ਦੇ ਆ।
ਹਾਂ, ਅਟਰੈਕਟਿਵ ਪੂਰੇ। ਹੂੰ ਹਾਂ ਹਾਂ
ਮਤਲਬ ਇਹੀ ਕਾਰਨ ਆ ਕਿ ਅਸੀਂ ਆਪਦਾ ਖਾਣਾ, ਫਿਜ਼ੀਕਲ ਐਕਟੀਵਿਟੀ ਭੁੱਲ ਗਏ, ਅਸਲ ਖਾਣਾ ਦਾਣਾ ਛੱਡ ਗਏ, ਤੇ ਫਿਰ ਅਸੀਂ ਹੁਣ ਹਸਪੀਟਲਾਂ ਵੱਲ ਹੋ ਗਏ।
ਹੂੰ
ਤੇ ਜਿੰਨੇ ਹਸਪੀਟਲ ਆ, ਭਾਵੇਂ ਕੋਈ ਨਵਾਂ ਭਾਵੇਂ ਕੋਈ ਪੁਰਾਣਾ, ਕੋਈ ਖਾਲੀ ਨਹੀਂ ਮਿਲੂ।
ਹਾਂ ਹਾਂ, ਬਿਲਕੁਲ ਬਿਲਕੁਲ, ਇਹ ਤਾਂ ਹੈਗੀ ਆ। ਤੁਸੀਂ ਸਾਡੀ ਮਾਨਸਿਕਤਾ ਇਹੋ ਜਿਹੀ ਹੋ ਗਈ ਬਈ, ਜੇ ਕਿਸੇ ਦਾ ਪਤਾ ਲੈਣ ਜਾਣਾਗਾ, ਸਾਹਮਣੇ ਇਹ ਵੀ ਦੇਖਾਂਗੇ ਵੀ ਯਾਰ ਤਾਂ ਸਿੰਪਲ ਜਿਹਾ ਹਸਪੀਟਲ, ਇਹਦੇ ਕੋਲ ਕੀ ਹੋਊਗਾ, ਆਹ ਸ਼ੀਸ਼ੇ ਸ਼ੂਸ਼ੇ ਰੰਗਦਾਰ ਜਾਂ ਜਿੰਨਾ ਚਿਰ ਘੈਂਟ ਨਾ ਹੋਵੇ ਉਹ ਨਹੀਂ ਬਣਦੀ ਗੱਲ।
ਹੂੰ ਹੂੰ ਹਾਂ ਹੂੰ ਹੂੰ
ਮਤਲਬ ਦਿਖਾਵਾ ਉਹ ਹੈਗਾ, ਉਹਦਾ ਦਿਖਾਵੇ ਦਾ ਦੌਰ, ਹਾਂ ਉਹ ਵਿਕਤਾ ਹੈ, ਬਸ ਇਹ ਚੱਲਦਾ ਹੀ ਚੱਲਦਾ ਗਾ।
ਜੋ ਦਿਖਤਾ ਹੈ ਉਹ ਵਿਕਤਾ ਹੈ। ਹੂੰ
ਬਾਕੀ ਭਾਈ ਅਗਲਿਆਂ ਨੇ ਵੀ ਚੰਗੇ ਪੈਸੇ ਲਾਏ ਹੁੰਦੇ ਆ, ਡਿਗਰੀ 'ਤੇ ਲੱਗੇ ਹੁੰਦੇ ਆ, ਹਸਪਤਾਲ ਦੇ ਚੰਗੇ ਲੱਗੇ ਹੁੰਦੇ ਆ, ਫਿਰ ਉਹ ਉਹੋ ਜਿਹੇ ਹਿਸਾਬ ਨਾਲ ਹੀ ਪੈਸੇ ਲੈਂਦੇ ਹੈਗੇ।
ਹੂੰ ਫਿਰ ਕਮਾਉਣਗੇ ਵੀ।
ਹਾਂ, ਕਮਾਉਣਗੇ ਵੀ, ਜਿਹਦੇ ਲੱਗਿਆ ਵਾ 12-15 ਕਰੋੜ ਜਾਂ ਲੋਨ ਚੱਲ ਰਿਹਾ, ਇੰਨਾ ਸਟਾਫ ਰੱਖਿਆ, ਬਿਜਲੀ ਦਾ ਬਿੱਲ ਆਉਂਦਾ, ਤਾਂ ਉਹ ਫਿਰ ਉਹ ਲਊਗਾ ਵੀ ਓਨੇ ਪੈਸੇ।
ਹੂੰ ਹਾਂ, ਲਓ ਕਮਾਓ। ਹਾਂ ਹਾਂ ਤੇ ਉਹੀ ਹੈ ਜਿਵੇਂ ਤੁਸੀਂ ਕਿਹਾ ਕਿ ਡਾਕਟਰ ਕੋਲੇ 15-20 ਲੱਖ ਦੇ ਦਿੰਦੇ ਆ, ਪਰ ਇੱਥੇ ਜੂਸ ਪੀਣ ਦਾ ਵੀ ਇਹ ਹੁੰਦਾ ਵੀ ਯਾਰ ਅਫੋਰਡ ਨਹੀਂ ਕਰਦੇ।
ਹਾਂ, ਅਫੋਰਡ ਨਹੀਂ ਕਰ ਸਕਦੇ। ਹਾਂ, ਉੱਥੇ ਉਦੋਂ ਪੈਸੇ ਕਿੱਥੋਂ ਆ ਜਾਂਦੇ ਆ ਫਿਰ, ਭਾਵੇਂ ਮੰਗ ਤੰਗ ਕੇ ਕਰਨੇ ਪੈਂਦੇ ਆ ਫਿਰ।
ਹੂੰ ਕਰਦੇ ਆ।
ਹਾਂ, ਕਰਦੇ ਆ। ਅਤੇ ਉਹੇ ਜਿਹੇ ਹਿਸਾਬ ਨਾਲ ਪਹਿਲਾਂ ਕਰ ਲਓ, ਐਫਰਟ ਕਰ ਲਓ ਨਾ, ਥੋੜ੍ਹੇ ਬਹੁਤੇ ਐਫਰਟ ਕਰ ਸਕਦੇ ਆ।
ਹੂੰ ਹੂੰ
ਉਹ ਕਹਿੰਦੇ ਹੁੰਦੇ ਆ ਵੀ ਗਰੀਬ ਜੰਮਣਾ ਤੁਹਾਡੇ ਹੱਥ 'ਚ ਨਹੀਂ, ਗਰੀਬ ਮਰਨਾ ਤਾਂ ਤੁਹਾਡੇ ਹੱਥ 'ਚ ਹੈਗਾ ਨਾ, ਉਹਨੂੰ ਤਾਂ ਤੁਸੀਂ ਕਰ ਸਕਦੇ ਹੋ।
ਹਾਂ,
ਉਹ ਤੁਹਾਡੀ ਮਾੜੀ ਗੱਲ ਹੈ ਜੇ ਤੁਸੀਂ ਗਰੀਬ ਮਰਦੇ ਹੋ।
ਵੀ ਜੇ ਜੰਮਦੇ ਵੀ ਗਰੀਬ ਹੋ, ਮਰਦੇ ਵੀ ਗਰੀਬ ਹੋ।
ਹਾਂ, ਮਰਦੇ ਵੀ ਗਰੀਬ ਹੋ। ਹਾਂ, ਬਿਲਕੁਲ।